ਡੀਐਸਪੀ ਸਾਹਿਬ, ਤੁਹਾਡੇ ਵੱਲੋਂ ਤੇ ਪ੍ਰੈਸ ਕਾਨਫਰੰਸ ਸੱਦੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਤੁਹਾਨੂੰ ਦੋ ਜਾਣਕਾਰੀਆਂ ਦੇਣਾ ਚਾਹੁੰਦੇ ਹਾਂ। ਇੱਕ ਤਾਂ ਸਮਾਲਸਰ ਥਾਣੇ 'ਚ ਨਵੇਂ ਐਸਐਚਓ ਆਏ ਨੇ ਜਨਕ ਰਾਜ ਜੀ। ਇਹਨਾਂ ਨੇ ਆਉਂਦੇ ਹੀ ਇੱਕ ਵਧੀਆ ਕਾਰਨਾਮਾ ਕੀਤਾ ਹੈ ਜੀ। ਇੱਕ ਪਿਸਤੌਲ ਬਰਾਮਦ ਕੀਤਾ ਹੈ ਬੱਤੀ ਬੋਰ ਦਾ ਤੇ ਦੋ ਕਾਰਤੂਸ ਬੱਤੀ ਬੋਰ ਦੇ ਬਰਾਮਦ ਕੀਤੇ ਨੇ। ਇਹਦੇ 'ਚ ਸਹਾਇਕ ਥਾਣੇਦਾਰ ਹਰਬਿੰਦਰ ਸਿੰਘ ਕੋਲੇ ਇਤਲਾਹ ਮਿਲੀ ਸੀ ਕਿ ਠੱਠੀ ਭਾਈ ਦਾ ਇੱਕ ਮਨਪ੍ਰੀਤ ਮਨਪ੍ਰੀਤ ਸਿੰਘ ਉਰਫ ਕੋਚ ਹੈਗਾ, ਜਿਹਤੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਇਹਦੇ ਨੇ ਕੁਝ ਫੋਟੋਆਂ ਫੋਟੋਆਂ ਪਾਈਆਂ ਸੀਗੀਆਂ ਆਪਦੇ ਫੇਸਬੁੱਕ ਵਗੈਰਾ ਤੇ ਇੰਸਟਾਗ੍ਰਾਮ ਤੇ ਪਿਸਤੌਲਾਂ ਦੀਆਂ। ਉਹ ਤੋਂ ਸਾਨੂੰ ਸ਼ੱਕ ਸੀਗਾ ਇਹ ਤੇ। ਇਹਨੂੰ ਫੜਿਆ ਤਾਂ ਇਹ ਤੋਂ ਇਹ ਗੱਲ ਪਤਾ ਲੱਗੀ ਕਿ ਇਹਨੇ ਅੱਗੇ ਉਹ ਪਿਸਤੌਲ ਜਿਹੜਾ ਲੈ ਕੇ ਆਇਆ ਸੀ, ਇਹ ਇੰਦੌਰ ਤੋਂ ਲੈ ਕੇ ਆਇਆ ਸੀ, ਮੱਧ ਪ੍ਰਦੇਸ਼ ਤੋਂ। ਉਹ ਪਿਸਤੌਲ ਇਹਨੇ ਸਾਬੋ ਕੀ ਤਲਵੰਡੀ ਦੇ ਇੱਕ ਅਜੀਤ ਸਿੰਘ, ਜਿਹੜਾ ਕਿ ਹਸਪੀਟਲ ਦੇ ਵਿੱਚ ਆਪਣਾ ਕੰਪਾਊਂਡਰ ਦਾ ਕੰਮ ਕਰਦਾ ਹੈਗਾ ਪ੍ਰਾਈਵੇਟ ਹਸਪੀਟਲ ਦੇ ਵਿੱਚ, ਉਹਨੂੰ ਵੇਚਤਾ ਸੀਗਾ ਪੱਚੀ ਹਜ਼ਾਰ ਰੁਪਏ 'ਚ। ਇਹਦੀ ਇਤਲਾਹ ਤੇ ਉਹਨੂੰ ਫੜਿਆ ਗਿਆ ਤਾਂ ਉਹ ਤੋਂ ਇਹ ਪਿਸਤੌਲ ਬਰਾਮਦ ਹੋ ਚੁੱਕਿਆ ਹੈਗਾ ਜੀ ਤੇ ਇਹਦੇ ਨਾਲ ਦੋ ਕਾਰਤੂਸ ਵੀ ਮਿਲੇ ਨੇ। ਇਹਨਾਂ ਦਾ ਕ੍ਰਿਮੀਨਲ ਪਿਛੋਕੜ ਮਨਪ੍ਰੀਤ ਦਾ ਹੈਗਾ, ਇਹਦੇ ਦੋ ਪਰਚੇ ਦਰਜ ਨੇ, ਦੂਜੇ ਤੇ ਨਹੀਂ ਹੈ। ਦੂਜੀ ਜਿਹੜੀ ਜਾਣਕਾਰੀ ਹੈ, ਪਿਛਲੇ ਦਿਨਾਂ 'ਚ ਕੋਈ ਪੰਦਰਾਂ ਦਿਨ ਪਹਿਲਾਂ ਇੱਕ ਕਤਲ ਹੋ ਗਿਆ ਸੀਗਾ। ਇੱਕ ਨੌਜਵਾਨ ਨੂੰ ਇੱਥੇ ਆਪਣੇ ਬਸ ਦਲੀਪ ਬਸਤੀ ਦੇ ਵਿੱਚ ਸੱਟਾਂ ਮਾਰ ਕੇ ਮਾਰ ਦਿੱਤਾ ਗਿਆ ਸੀਗਾ। ਉਹਦੇ 'ਚ ਦੋ ਦੋਸ਼ੀ ਤਾਂ ਅਸੀਂ ਪਹਿਲਾਂ ਫੜ ਲਏ ਸੀ, ਪਰ ਹੁਣ ਐਸਐਚਓ ਸਾਹਿਬ ਨੇ ਆਪਣਾ ਸਾਇੰਟੀਫਿਕ ਤਫਤੀਸ਼ ਕਰਦੇ ਹੋਏ ਇੱਕ ਜਿਹੜਾ ਮੇਨ ਦੋਸ਼ੀ ਸੀਗਾ ਮੱਦੋ ਮੱਦੋ ਅਰਜਨ ਦਾਸ ਉਰਫ ਮੱਦੋ, ਜਿਹਨੇ ਜ਼ਿਆਦਾ ਸੱਟਾਂ ਜਿਹਨੇ ਮਾਰੀਆਂ ਸੀ, ਜਿਹਦੀ ਦੁਸ਼ਮਣੀ ਵੀ ਸੀਗੀ, ਜਿਹਦੇ ਕਾਰਨ ਇਹ ਕਤਲ ਹੋਇਆ ਸੀਗਾ, ਉਹਨੂੰ ਵੀ ਅਸੀਂ ਕਾਬੂ ਕਰ ਲਿਆ ਹੈਗਾ ਜੀ। ਉਹਨੂੰ ਅਸੀਂ ਕੱਲ ਅਰੈਸਟ ਪਾ ਦਈ ਹੈ ਉਹਦੀ ਤੇ ਉਹਨੂੰ ਅੱਜ ਅਦਾਲਤ 'ਚ ਪੇਸ਼ ਕਰਾਂਗੇ ਜੀ। ਤੇ ਹੋਰ ਦੋਸ਼ੀਆਂ ਬਾਰੇ ਵੀ ਅਸੀਂ ਪਤਾ ਕਰਾਂਗੇ। ਜੋ ਉਹਨੇ ਦੱਸਿਆ ਉਹਦੇ ਨਾਲ ਦੇ ਬੰਦੇ ਸਾਨੂੰ ਪਤਾ ਲੱਗ ਗਏ ਨੇ, ਪਰ ਉਹ ਪ੍ਰੈਸ ਕਾਨਫਰੰਸ 'ਚ ਦੱਸੇ ਨਹੀਂ ਜਾ ਸਕਦੇ ਉਹਨਾਂ ਦੇ ਨਾਂ, ਕਿਉਂਕਿ ਉਹ ਅਲਰਟ ਹੋ ਜਾਣਗੇ। ਅਸੀਂ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਜੀ।
ਸਰ, ਕਤਲ ਦੇ ਮਾਮਲੇ 'ਚ ਕਿੰਨੇ ਟੋਟਲ ਜਾਣੇ ਹੈਗੇ ਦੋਸ਼ੀ?
ਟੋਟਲ ਜਾਣੇ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ ਹੈ ਜੀ, ਇਹ ਪੰਜ ਜਾਣੇ ਤਾਂ ਲੋਕਲ ਸੀਗੇ, ਦੋ ਜਾਣੇ ਉਥੋਂ ਸਰਦੂਲਗੜ੍ਹ ਤੋਂ ਆਏ ਸੀਗੇ ਜੀ।
ਤੇ ਕਿੰਨੇ ਜਣਿਆਂ ਦੀ ਜਿਹੜੀ ਹੁਣ ਗ੍ਰਿਫਤਾਰੀ ਹੋ ਚੁੱਕੀ?
ਹੁਣ ਤੱਕ ਤਿੰਨ ਜਾਣੇ ਦੀ ਗ੍ਰਿਫਤਾਰੀ ਹੋ ਗਈ ਹੈ, ਚਾਰ ਦੀ ਰਹਿੰਦੀ ਹੈ, ਉਹ ਜਲਦੀ ਅਸੀਂ ਫੜ ਲਾਂਗੇ ਜੀ।
ਤੇ ਇਹਨਾਂ ਦਾ ਜੀ ਪਿਛੋਕੜ ਕੀ ਹੈ, ਕ੍ਰਿਮੀਨਲ ਕੋਈ ਹੈ?
ਪਿਛੋਕੜ ਇਹ ਐਕਚੁਅਲੀ ਜਿਹੜਾ ਇਹ ਹੈਗਾ, ਇਹ ਤਾਂ ਇਹਦੇ ਤਾਂ ਪਰਚਾ ਦਰਜ ਹੈ ਹੀ ਹੈ ਤਰੇਹਠ ਛਿਆਹਠ ਦਾ ਪਹਿਲਾਂ ਹੀ। ਜਿਹੜਾ ਮੋਦੂ ਹੈਗਾ, ਇਹਨੇ ਲੜਕੀ ਨਾਲ ਇੱਕ ਨਾਲ ਰੇਪ ਦਾ ਪਰਚਾ ਇਹ ਤੇ ਦਰਜ ਸੀਗਾ ਤੇ ਦੂਸਰੇ ਜਿਹੜੇ ਨੇ ਉਹ ਵੀ ਇਹਦੇ ਜੇਲ੍ਹ ਦੇ ਸਾਥੀ ਹੈਗੇ ਨੇ ਜੀ, ਉਸੇ ਕਰਕੇ ਇਹ ਲੱਗੇ ਨੇ। ਮੇਨ ਦੁਸ਼ਮਣੀ ਇਹਨਾਂ ਦੀ ਇੱਕ ਤਾਂ ਇਹਨਾਂ ਦੇ ਫਾਦਰ ਨਾਲ ਜਿਹੜੀ ਲੜਾਈ ਹੋਈ ਸੀ, ਬੋਲ ਬੁਲਾਰਾ ਹੋਇਆ ਸੀ, ਉਸ ਦਾ ਸੀਗਾ। ਦੂਸਰਾ ਜਿਹੜਾ ਤਰਸੇਮ ਚਿੱਟੀ ਹੈਗਾ, ਇਹਦੀ ਸਿਸਟਰ ਨੂੰ ਇਹ ਭਜਾ ਕੇ ਲੈ ਗਿਆ ਸੀ ਤੇ ਉੱਥੇ ਦਸੂਹੇ ਰਹਿਣ ਲੱਗ ਗਿਆ ਹੈਗਾ ਇਹ, ਉਹ ਵੀ ਇਹਨਾਂ ਦੀ ਦੁਸ਼ਮਣੀ ਦਾ ਕਾਰਨ ਸੀਗਾ, ਜਿਸ ਕਰਕੇ ਚਿੱਟੀ ਨੇ ਵੀ ਇਹਨੂੰ ਸ਼ਹਿ ਦਿੱਤੀ ਆਪਣੇ ਮੋਦੂ ਨੂੰ ਵੀ ਇਹਨੂੰ ਮਾਰਨਾ ਹੀ ਮਾਰਨਾ ਹੈ ਆਪਾਂ, ਉਸ ਕਰਕੇ ਇਹ ਕਤਲ ਹੋਇਆ।
ਡਿਪਟੀ ਸਾਹਿਬ, ਜੋ ਆਪਣੀ ਗੱਲ ਹੋਈ ਸੀਗੀ ਉਸ ਸਮੇਂ ਪਰਿਵਾਰ ਵੱਲੋਂ ਇਲਜ਼ਾਮ ਲਾਇਆ ਲੜਕੀ ਵਿੱਚ ਨਾਮ ਦਾ ਕਿਹਾ ਜਾ ਰਿਹਾ ਸੀ, ਲੜਕੀ ਨੂੰ ਬੁਲਾਇਆ, ਉਹ ਲੜਕੀ ਵਿੱਚ ਹੈ ਜਾਂ ਬਾਹਰ ਹੈ?
ਜੀ। ਜੀ। ਲੜਕੀ ਦੀ ਅਰੈਸਟ ਪਾ ਲਈ ਹੈ ਜੀ ਅਸੀਂ।
ਠੀਕ ਹੈ ਜੀ।
ਉਹ ਕੀਪਾ ਕੀਪਾ ਹੈਗੀ ਹੈ ਜਿਹੜੀ, ਉਹਨੇ ਵੀ ਹੱਲਾਸ਼ੇਰੀ ਦਿੱਤੀ ਸੀ ਇਸ ਕਤਲ ਕਰਨ 'ਚ, ਤੇ ਉਸ ਕਰਕੇ ਵੀ ਇਹ ਉਹਨੂੰ ਵੀ ਅਰੈਸਟ।
ਸਰ, ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ?
ਇਹ ਆਪਣਾ ਤਿੰਨ ਸੌ ਦੋ ਜਿਹੜੀ ਕਿ ਹੁਣ ਇੱਕ ਸੌ ਤਿੰਨ ਹੈਗੀ ਹੈ, ਇੱਕ ਸੌ ਤਿੰਨ ਆਈ ਪੀ ਸੀ ਦੇ ਤਹਿਤ ਪਰਚਾ ਦਰਜ ਹੈ।